ਹੈਲੋ ਗਾਇਜ਼, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਾਇਜ਼, ਕਿਵੇਂ ਹੋ ਸਾਰੇ? ਅਸੀਂ ਠੀਕ ਠਾਕ ਆ। ਮੈਨੂੰ ਉਮੀਦ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਣੇ ਬੱਚੇ ਆ ਜੋ ਉਹ ਰੈਡੀ ਆ ਸਕੂਲ ਜਾਣ ਲਈ। ਤਾਂ ਅੱਜ ਆਪਾਂ ਤੁਹਾਨੂੰ ਦੱਸਦੇ ਆ ਕਿ ਰਾਤ ਦੀਆਂ ਜੋ ਆਪਣੇ ਰੋਟੀ ਵੱਧ ਜਾਂਦੀ ਆ, ਉਹ ਅੰਨ ਨੂੰ ਆਪਾਂ ਬੇਅਰਥ ਨਾ ਜਾਣ ਦਿਆ ਕਰੀਏ। ਤੇ ਆਪਾਂ ਰਾਤ ਦੀ ਵਧੀ ਰੋਟੀ ਦੀ ਚੂਰੀ ਕੁੱਟ ਕੇ, ਜੋ ਆਪਣੇ ਮਾਤਾ ਆਏ ਆ ਉਹਨਾਂ ਨੇ ਚੂਰੀ ਕੁੱਟ ਕੇ ਤੇ ਆਹ ਵਧੀਆ ਸ਼ੱਕਰ ਪਾ ਕੇ ਵਿੱਚ ਰੋਟੀਆਂ ਨੂੰ ਚੂਰ ਕੇ ਤੇ ਉਹਨਾਂ ਦੀ ਚੂਰੀ ਬਣਾਤੀ ਹੈਗੀ। ਤਾਂ ਆਪਾਂ ਇਹ ਅੱਗੇ ਪਿੰਨੀਆਂ ਵੱਟ ਕੇ ਬੱਚਿਆਂ ਨੂੰ ਦਿੰਦੇ ਹਾਂ, ਆਪ ਖਾਂਦੇ ਹਾਂ। ਤੇ ਆਪਣੇ ਬੱਚੇ ਰੈਡੀ ਹੈ, ਇੱਕ ਰੋਟੀ ਖਾ ਰਿਹਾ ਗਾ, ਸਕੂਲ ਜਾ ਰਿਹਾ ਹੈ। ਤੇ ਗਾਇਜ਼, ਆਪਾਂ ਅੱਗੇ ਤੁਹਾਨੂੰ ਪਿੰਨੀਆਂ ਕੁੱਟ ਕੇ ਵਿਖਾਉਂਦੇ ਆਂਗੇ। ਹਾਂਜੀ ਗਾਇਜ਼, ਪਿੰਨੀਆਂ ਬਣ ਰਹੀਆਂ, ਜੋ ਰੋਟੀ ਆਪਾਂ ਉਹ ਕੀਤੀ ਸੀ। ਪਿੰਨੀਆਂ ਦੇਖੋ ਤੁਸੀਂ, ਇਹਦੇ 'ਚ ਆਪਣੀ ਮਰਜ਼ੀ ਆ ਵੀ ਕਾਜੂ ਬਦਾਮ ਜੋ ਕੁਛ ਮਰਜ਼ੀ ਪਾ ਸਕਦੇ ਹਾਂ ਆਪਾਂ। ਤਾਂ ਆਪਾਂ ਤਾਂ ਚਲੋ ਵੈਸੇ ਬਣਾਈਆਂ ਸੀ, ਕਾਜੂ ਬਦਾਮ ਹੈ ਹੀ ਨਹੀਂ ਘਰੇ, ਮੁੱਕੇ ਪਏ ਆ। ਤਾਂ ਆਪਣੇ ਬੱਚੇ ਪਿੰਨੀਆਂ ਖਾ ਰਹੇ। ਬੱਚੇ, ਕਿਵੇਂ ਬਣੀ ਹੈ ਚੂਰੀ? ਰਾਜਵੀਰ?
ਬਹੁਤ ਹੀ ਵਧੀਆ।
ਬਹੁਤ ਵਧੀਆ ਬਣੀ ਆ। ਤਾਂ ਆਪਾਂ ਬੇਹੀਆਂ ਰੋਟੀਆਂ ਜੋ ਰਾਤ ਦੀਆਂ ਵਧੀਆਂ ਹੁੰਦੀਆਂ, ਉਹਨਾਂ ਨੂੰ ਆਪਾਂ ਚੂਰੀ ਬਣਾ ਕੇ ਉਹਨਾਂ ਦੀ ਬਚੂਰ ਕੇ ਤੇ ਘਿਓ 'ਚ ਤੜਕਾ ਲਾ ਕੇ ਤੇ ਵਧੀਆ ਸ਼ੱਕਰ ਪਾ ਕੇ ਵਧੀਆ ਬਣ ਜਾਂਦੀ ਚੂਰੀ। ਤਾਂ ਅੰਨ ਨੂੰ ਬੇਅਰਥ ਨਹੀਂ ਜਾਣ ਦੇਣਾ ਚਾਹੀਦਾ। ਤਾਂ ਠੀਕ ਆ ਗਾਇਜ਼ ਫਿਰ। ਹਾਂਜੀ ਗਾਇਜ਼, ਆਪਾਂ ਬੱਚਿਆਂ ਨੂੰ ਤੋਰਤਾ ਗਾ ਸਕੂਲ, ਤਾਂ ਆਪਾਂ ਹੁਣ ਆਪਣੇ ਘਰ ਦੇ ਕੰਮ ਕਰ ਰਹੇ ਹੈਗੇ। ਮੈਂ ਜੋ ਰੋਟੀ ਬਣਾਈ ਤੇ ਬੱਚਿਆਂ ਨੂੰ ਰੈਡੀ ਕੀਤਾ, ਤਾਂ ਆਪਣੇ ਜੋ ਮਾਤਾ ਉਹ ਕੱਪੜੇ ਧੋ ਰਹੇ ਹੈਗੇ। ਮਾਂ ਦਾ ਮੈਨੂੰ ਬਹੁਤ ਹੀ ਸੁੱਖ ਹੈਗਾ, ਮਾਤਾ ਮੇਰੀ ਬਹੁਤ ਹੀ ਹੈਲਪ ਕਰਦੇ ਹੈਗੇ, ਕਿਉਂਕਿ ਧੀ ਨਾਲ ਇੱਕ ਮਾਂ ਆਪਣੀ ਧੀ ਦਾ ਹੱਥ ਵਟਾਉਂਦੀ ਵਟਾਉਂਦੀ ਆ। ਤਾਂ ਗਾਇਜ਼, ਉਹ ਕੱਪੜੇ ਧੋ ਰਹੇ ਆ। ਮੈਂ ਕਿਹਾ ਸੀ ਵੀ ਨਾ ਤੁਸੀਂ ਚਲੋ 2 ਦਿਨ ਰੈਸਟ ਕਰੋ, ਕਿ ਜਿਹੜੇ ਬੰਦੇ ਨੇ ਕੰਮ ਕੀਤਾ ਹੋਵੇ ਉਸ ਤੋਂ ਵਿਹਲੇ ਨਹੀਂ ਬੈਠਿਆ ਜਾਂਦਾ। ਆਪਾਂ ਦਿਖਾਉਂਦੇ ਹਾਂ, ਮਾਤਾ ਇੱਧਰ ਕੱਪੜੇ ਧੋਂਦੇ ਆ। ਦੇਖੋ ਗਾਇਜ਼, ਕੱਪੜੇ ਜੇ ਧੋ ਕੇ ਉਹਨਾਂ ਨੇ ਸੁੱਕਣੇ ਪਾਤੇ ਆ, ਤਾਂ ਮੇਰੇ ਨਾਲ ਬੋਕਰ ਦੀ ਹੈਲਪ ਕਰਤੀ ਉਹਨਾਂ ਨੇ, ਬੱਚਿਆਂ ਨੂੰ ਚੂਰੀ ਬਣਾਤੀ ਆ। ਇੱਧਰੋਂ ਮਸ਼ੀਨ ਲਾਈ ਬੈਠੇ ਹੈਗੇ। ਤੁਸੀਂ ਦੇਖ ਸਕਦੇ ਹੋ ਗਾਇਜ਼। ਤਾਂ ਆਪਣਾ ਜੋ ਹਜੇ ਘਰ ਦਾ ਕੰਮ ਪਿਆ ਗਾ ਕਾਫੀ, ਸੈਲਫ ਵਗੈਰਾ ਸਾਫ਼ ਕਰਨੀ, ਰਸੋਈ ਦੀ ਸਫਾਈ ਕਰਨੀ ਆ, ਤਾਂ ਉਹ ਕੰਮ ਹਜੇ ਆਪਣੇ ਪਏ ਹੈਗੇ। ਤਾਂ ਆਪਣੇ ਚਲੋ ਗਰਮੀ ਦਾ ਮਹੀਨਾ ਗਾ, ਕੱਪੜੇ ਧੋਤੇ ਗਏ ਆ। ਗਰਮੀ ਦੇ ਮਹੀਨੇ 'ਚ ਕੱਪੜੇ ਆਪਣਾ ਸੰਦੇਹਾਂ ਜੋ ਮਸ਼ੀਨ ਲਾ ਦਈਦੀ ਹੈਗੀ। ਤਾਂ ਗਾਇਜ਼, ਹੁਣ 8 ਵੱਜ ਚੁੱਕੇ ਆ ਸਹੀ। ਤਾਂ ਆਪਾਂ ਚਲੋ ਕੱਪੜਿਆਂ ਦਾ ਕੰਮ ਆਪਣਾ ਨਿਬੜ ਗਿਆ ਗਾ। ਤਾਂ ਹੁਣ ਮੈਂ ਸੈਲਫ ਸਾਫ਼ ਕਰ ਰਹੀ ਹੈਗੀ ਤੇ ਮੈਂ ਸੋਚਿਆ ਚਲੋ ਮਾਂ ਨੇ ਵਿਚਾਰੀ ਨੇ ਕਾਫੀ ਹੈਲਪ ਕਰਤੀ ਮੇਰੀ, ਕਿਉਂਕਿ ਧੀਆਂ ਲਈ ਮਾਵਾਂ ਹਮੇਸ਼ਾ ਸੋਚਦੀਆਂ ਹੀ ਹੁੰਦੀਆਂ ਨੇ ਤੇ ਧੀਆਂ ਨੂੰ ਵੀ ਸੋਚਣਾ ਚਾਹੀਦਾ ਆਪਣੀ ਮਾਂ ਲਈ, ਜਿਨ੍ਹਾਂ ਨੇ ਪਾਲਿਆ ਪੋਸਿਆ ਹੁੰਦਾ, ਜੱਗ ਦਿਖਾਇਆ ਹੁੰਦਾ। ਤਾਂ ਗਾਇਜ਼, ਮੈਂ ਆਪਣੀ ਸੈਲਫ ਸਾਫ਼ ਕਰ ਰਹੀ ਹਾਂ ਹੁਣ, ਤਾਂ ਤੁਸੀਂ ਦੇਖ ਸਕਦੇ ਆ। ਤੋ ਹਾਂਜੀ, ਹੁਣ ਮੈਂ ਆਪਣੀ ਸੈਲਫ ਦੀ ਜੋ ਸਫਾਈ ਕਰ ਰਹੀ ਹੈਗੀ, ਤਾਂ ਆਪਣੇ ਕਾਫੀ ਕੰਮ ਨਿਪਟ ਚੁੱਕੇ ਹੈਗੇ। ਤਾਂ ਰਸੋਈ ਦੀ ਸਫਾਈ ਵੀ ਜ਼ਰੂਰੀ ਹੁੰਦੀ ਹੈ ਗਾਇਜ਼, ਕਿਉਂਕਿ ਰਸੋਈ 'ਚ ਆਪਾਂ ਖਾਣਾ ਬਣਾਉਣਾ ਹੁੰਦਾ ਤਾਂ ਉਸ ਦੀ ਸਫਾਈ ਵੀ ਆਪਾਂ ਨੂੰ ਬਹੁਤ ਜ਼ਰੂਰੀ ਹੁੰਦੀ ਹੈਗੀ, ਕਿਉਂਕਿ ਬਿਨਾਂ ਸਫਾਈ ਤੋਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਬਿਮਾਰੀਆਂ ਜੋ ਚੱਲ ਰਹੀਆਂ ਗਾ। ਤਾਂ ਗਾਇਜ਼, ਆਪਾਂ ਨੂੰ ਰਸੋਈ ਦੀ ਸਫਾਈ ਬਹੁਤ ਜ਼ਰੂਰੀ ਹੁੰਦੀ ਆ। ਤਾਂ ਆਪਣੇ ਕਾਫੀ ਕੰਮ ਨਿਪਟ ਚੁੱਕੇ ਆ ਹੁਣ। ਤਾਂ ਆਪਣਾ ਝਾੜੂ ਕਮਰਿਆਂ 'ਚੋਂ ਥੋੜ੍ਹਾ ਬਹੁਤਾ ਰਹਿ ਗਿਆ ਗਾ, ਤਾਂ ਆਪਾਂ ਝਾੜੂ ਵੀ ਲਾਉਣਾ ਹਜੇ, ਬੈੱਡ ਸ਼ੀਟ ਵਗੈਰਾ ਵਿਛਾਉਣੀ ਆ ਹਜੇ ਬੈੱਡ 'ਤੇ। ਤੋ ਗਾਇਜ਼, ਜੇ ਆਪਣੀਆਂ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਆਪਣੇ PenduvLogs ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਹਾਨੂੰ ਮਿਲਣਗੀਆਂ। ਤਾਂ ਗਾਇਜ਼, ਆਪਣਾ ਮਾਂ ਨੇ ਜੋ ਰਾਤ ਗੂੰਦ ਕਤੀਰਾ ਭਿਉਂਤਾ ਸੀਗਾ, ਤਾਂ ਉਹ ਵੀ ਆਪਾਂ ਸੁਬਾਹ ਉੱਠ ਕੇ ਖਾਧਾ, ਮੈਨੂੰ ਬਹੁਤ ਹੀ ਵਧੀਆ ਲੱਗਿਆ ਗਾ, ਕਿਉਂਕਿ ਗੂੰਦ ਕਤੀਰਾ ਬਹੁਤ ਹੀ ਠੰਡਾ ਹੁੰਦਾ ਗਾ। ਆਪਣੇ ਗਰਮੀ 'ਚ ਆਪਾਂ ਨੂੰ ਗੂੰਦ ਕਤੀਰਾ ਬਹੁਤ ਲੈਣਾ ਚਾਹੀਦਾ, ਰਾਤ ਨੂੰ ਭਿਉਂ ਕੇ ਕੁੱਜੇ 'ਚ, ਤਾਂ ਉਹ ਫੁੱਲ ਜਾਂਦਾ ਸੁਬਾਹ ਨੂੰ। ਤਾਂ ਆਪਾਂ ਨੂੰ ਗੂੰਦ ਕਤੀਰਾ ਪੀਣਾ ਚਾਹੀਦਾ ਗਾ ਗਰਮੀਆਂ 'ਚ। ਆਪਣੇ ਅੰਦਰ ਕੋਈ ਲੀਵਰ ਮਿਹਦੇ ਦੀ ਗਰਮੈਸ਼ ਹੁੰਦੀ, ਉਹ ਬਾਹਰ ਨਿਕਲ ਜਾਂਦੀ ਹੈਗੀ। ਤਾਂ ਮਾਂ ਦਾ ਮੈਨੂੰ ਕਾਫੀ ਸਹਾਰਾ ਹੋ ਗਿਆ ਗਾ। ਤਾਂ ਗਾਇਜ਼, ਕੌਣ ਕੌਣ ਆਪਣੀ ਮਾਂ ਨੂੰ ਪਿਆਰ ਕਰਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ PenduvLogs ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਹਾਂਜੀ ਗਾਇਜ਼, ਆਪਾਂ ਅੱਗੇ ਮਿਲਦੇ ਹਾਂ ਕੰਮ ਕਰਦੇ ਹੋਏ। ਹਾਂਜੀ, ਤਾਂ ਆਪਣਾ ਜੋ ਸਿਲੰਡਰ ਆ ਬਹੁਤ ਹੀ ਕਾਫੀ ਹਨੇਰੀਆਂ ਹੁਣ ਆਉਂਦੀਆਂ, ਗੰਦਾ ਹੋ ਜਾਂਦਾ ਰੇਤਾ ਪੈ ਪੈ ਕੇ। ਤਾਂ ਗਾਇਜ਼, ਮੈਂ ਇਸ ਦੀ ਸਫਾਈ ਕਰਦੀ ਆਂਗੀ, ਤੁਸੀਂ ਬਾਅਦ ਚ ਤੁਹਾਨੂੰ ਦਿਖਾਉਂਦੀ ਕਿੱਦਾਂ ਚਮਕਾਇਆ ਮੈਂ ਆਪਣਾ ਸਿਲੰਡਰ।
ਹਾਂਜੀ, ਤਾਂ ਦੇਖੋ ਗਾਇਜ਼, ਆਪਣਾ ਜੋ ਸਿਲੰਡਰ ਪਹਿਲਾਂ ਕਰਨ ਤੋਂ ਕਿੱਦਾਂ ਦਾ ਸੀ ਸਿਲੰਡਰ, ਤਾਂ ਹੁਣ ਆਪਾਂ ਸਾਫ਼ ਕਰ ਚੁੱਕੇ ਹਾਂ। ਤਾਂ ਬਹੁਤ ਹੀ ਜ਼ਿਆਦਾ ਸਫਾਈ ਹੈ ਸਟੀਲ ਦੀ ਇਸ ਦੀ। ਗਾਇਜ਼, ਹਜੇ ਆਪਾਂ ਰਸੋਈ ਦੀ ਸਫਾਈ ਕਰਨੀ ਹੈ। ਪਹਿਲਾਂ ਚੀਜ਼ਾਂ ਸਾਫ਼-ਸਾਫ਼ ਕਰਕੇ ਰੱਖ ਦਿੰਨੇ ਹਾਂ। ਹਰ ਇੱਕ ਚੀਜ਼ ਇੱਕ ਪਾਸੇ ਮੈਂ ਰੱਖ ਦਿੰਦੀ ਹਾਂ ਸਾਫ਼ ਕਰ ਕਰ। ਆਪਣੇ ਇੱਧਰ ਸੈਲਫ ਦੀ ਵੀ ਜੋ ਸਫਾਈ ਹੋ ਚੁੱਕੀ ਹੈਗੀ। ਤਾਂ ਗਾਇਜ਼, ਬਹੁਤ ਹੀ ਵਧੀਆ ਦੇਖੋ ਸਾਫ਼ ਹੈਗੀ ਸੈਲਫ ਆਪਣਾ। ਤਾਂ ਹੁਣ ਆਪਾਂ ਅੱਗੇ ਸਫਾਈ ਕਰਦੇ ਹਾਂ। ਮੈਨੂੰ ਕੱਲੀ ਕੱਲੀ ਚੀਜ਼ ਸਫਾਈ ਕਰਨੀ ਬਹੁਤ ਹੀ ਚੰਗੀ ਲੱਗਦੀ, ਕੱਲੀ ਕੱਲੀ ਚੀਜ਼ ਦੀ ਗਾਇਜ਼। ਹਾਂਜੀ ਗਾਇਜ਼, ਆਪਣਾ ਸਾਰਾ ਘਰ ਦਾ ਜੋ ਕੰਮ ਕੰਪਲੀਟ ਹੋ ਗਿਆ, ਸਾਫ਼ ਸਫਾਈ ਹੋ ਗਈ, ਤਾਂ ਆਪਾਂ ਫੁਲਕਾ ਵੀ ਖਾ ਲਿਆ। ਤਾਂ ਦੁੱਧ ਲਿਆਂਦਾ ਸੀਗਾ ਮੈਂ, ਤਾਂ ਮੈਂ ਸੋਚਿਆ ਵੀ ਚਲੋ ਦੁੱਧ ਗਰਮ ਕਰਦਾ। ਕਈ ਵਾਰੀ ਵੀ ਆਪਣਾ।